ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਸਾਡੇ ਘਰ ਵਿੱਚ ਆਈ ਆ ਖੁਸ਼ੀ ਤੇ ਮੈਂ ਭੂਆ ਬਣ ਗਈ ਆ ਤੇ ਹੁਣ ਆਪਾਂ ਚੱਲੇ ਆ ਹਸਪੀਟਲ ਰੋਟੀ ਲੈ ਕੇ। ਚਲੋ ਜੀ, ਮੈਂ ਨਾ ਸਾਢੇ ਛੇ ਵਜੇ ਨੂੰ ਰੋਟੀ ਤਿਆਰ ਕਰ ਲਈ ਹੈ ਤੇ ਆਪਾਂ ਨੇ ਦਾਲ ਸਬਜ਼ੀਆਂ ਬਣਾ ਲਈਆਂ ਏ ਤੇ ਹੁਣ ਆਪਾਂ ਟਿਫਨ ਪੈਕ ਕਰ ਦਈਏ ਫਟਾਫਟ। ਚਲੋ ਜੀ, ਮੇਰੀ ਭਾਬੀ ਜੀ ਦੇ ਨਾ ਪੋਤਾ ਹੋਇਆ ਏ, ਖੰਨੇ ਹਸਪੀਟਲ ਦੇ ਵਿੱਚ ਹੋਇਆ ਏ। ਚਲੋ ਹੁਣ ਆਪਾਂ ਨੇ ਖੰਨੇ ਨੂੰ ਜਾਣਾ ਏ। ਸਬਜ਼ੀ ਵੀ ਪੂਰੀ ਐਨ ਗਰਮ ਹੈ। ਗਰਮੀ ਬਹੁਤ ਆ ਡੱਬਾ। ਹਲੇ ਸਬਜ਼ੀ ਹੁਣੀ ਬਣਾਈ ਤੀ, ਫਟਾਫਟ ਨਾ ਜਦੇ ਟਿਫਨ ਦੇ ਵਿੱਚ ਪਾਤੀ ਹੈ। ਦੇਖੋ ਜੀ, ਫਿਰ ਉੱਥੇ ਗੱਲਾਂ ਬਾਤਾਂ ਵੀ ਕਰਾਂਗੇ, ਫਿਰ ਆਉਂਦਿਆਂ ਨੂੰ ਨਾ ਫਿਰ ਲਾਈਟਾਂ ਪੈ ਜਾਂਦੀਆਂ, ਫਿਰ ਆ ਕੇ ਵੀ ਰੋਟੀ ਪਾਣੀ ਵੀ ਬਣਾਉਣਾ ਹੈ ਘਰ ਦਾ। ਚਲੋ ਜੀ, ਹੁਣ ਆਪਾਂ ਚੱਲਦੇ ਆਂ। ਉਹ ਕਿੱਥੇ ਆ ਲਿਫਾਫਾ, ਕਿੱਥੇ ਆ?
ਬਾਹਰ ਪਿਆ।
ਛੇਤੀ ਛੇਤੀ ਵਿੱਚ ਤਾਂ ਲਿਫਾਫੇ ਵੀ ਨਹੀਂ ਮਿਲਦੇ ਹੈਗੇ। ਚਲੋ।
ਮੈਂ ਵੀ ਕਾਪੀ ਚੱਕ ਲਿਆ
ਇਹ ਟਿਫਨ ਨੂੰ ਵੀ ਸਿੱਧਾ ਹੀ ਫੜਨਾ ਪੈਣਾ ਹੈ।
ਹਾਂਜੀ।
ਲੈ ਮੇਰਾ ਫੋਨ ਤਾਂ ਦੇ ਦਿਓ। ਚਲੋ ਜੀ, ਹੁਣ ਅਸੀਂ ਜਾ ਰਹੇ ਹਾਂ ਖੰਨੇ ਨੂੰ ਤੇ ਟਾਈਮ ਹੋ ਗਿਆ ਹੈ ਹੁਣ ਸੱਤ ਵੱਜ ਗਏ ਨੇ ਤੇ ਮੌਸਮ ਅੱਜ ਵਧੀਆ ਤਾਂ ਤਾਂ ਸਵੇਰ ਦੀ ਨਾ ਇੰਨੀ ਜ਼ਿਆਦਾ ਧੁੱਪਾਂ ਦੀ ਨਾ, ਜੇ ਇਸ ਤਰ੍ਹਾਂ ਹੀ ਮੌਸਮ ਰਵੇ ਨਾ ਫੇਰ ਵਧੀਆ ਏ। ਦੇਖੋ ਜੀ, ਇਸ ਤਰ੍ਹਾਂ ਮੀਂਹ ਕਣੀ ਜਿਹਾ ਪਈ ਜਾਂਦਾ ਨਾ, ਫਿਰ ਉਹ ਵਧੀਆ ਨਹੀਂ ਲੱਗਦਾ ਹੈਗਾ। ਜਿੰਨਾ ਜਿੰਨੇ ਦਿਨ ਵਧੀਆ ਲੱਗਣ ਨਾ ਧੁੱਪਾਂ ਜੀਆਂ ਵਾਲੇ ਤੇ ਕੰਮ ਨੂੰ ਵੀ ਵਧੀਆ ਦਿਲ ਕਰਦਾ ਏ। ਲਾਈਟਾਂ ਪੈਣ ਲੱਗ ਗਈਆਂ, ਦੇਖ ਲਓ, ਸੱਤ ਕੁ ਵਜੇ ਹੀ ਫਰਕ ਪੈਣ ਲੱਗ ਜਾਂਦਾ ਏ। ਬਸ ਹੁਣ ਹਨੇਰਾ ਹੋਣ ਲੱਗ ਗਿਆ।
ਦਿਨਾਂ ਦਾ ਫਰਕ ਪੈ ਗਿਆ।
ਦਿਨਾਂ ਦਾ ਫਰਕ ਬਹੁਤ ਪੈ ਗਿਆ, ਦਿਨ ਛੋਟੇ ਹੋ ਗਏ ਨਾ।
ਹੋਰ।
ਚਲੋ ਜੀ।
ਯਾਰ ਬਹੁਤ ਆਇਆ।
ਹੈਂ?
ਪਹਿਲਾਂ ਪਤਾ ਤਾਂ ਕਰੋ ਤੁਹਾਨੂੰ ਗੱਲ ਕਰਨੀ।
ਇੱਧਰ ਲਿਫਟ ਖੜੇ।
ਕੋਈ ਗੱਲ ਨਹੀਂ, ਲਿਫਟ ਨਹੀਂ ਉਹਨੇ ਖੜ ਜਾਣਾ, ਸਾਈਕਲ ਤੇ ਆ ਗਈ। ਚਲੋ ਇਹੀ ਹੈ। ਆਹ ਦੱਬ ਦਈਦਾ ਹੁੰਦਾ ਖੋਲਣੇ ਵਾਲੇ।
ਚਲੋ।
ਆਹਾ, ਬਸ ਖੋਲ ਤੂੰ।
ਸੁਣਾ ਭਾਬੀ ਦਾ ਵੀਡੀਓ ਵੀਡੀਓ।
ਹਾਂਜੀ। ਹੈਲੋ। ਹਾਂਜੀ, ਪਹੁੰਚ ਗਏ? ਚਲੋ ਮੈਂ ਕਰਦੀ ਹਾਂ ਰੁਕ ਕੇ।
ਚਲ ਆਏ ਆ, ਨਾਲੇ ਹੁਣ ਮੌਸਮ ਵੀ ਵਧੀਆ ਹੈ।
ਹਾਂ, ਹੁਣ ਮੌਸਮ ਵਧੀਆ।
ਮੌਸਮ ਵਧੀਆ, ਹਾਂ।
ਹਾਂ, ਨਾ ਬਹੁਤੀ ਗਰਮੀ ਹੈ, ਨਾ ਬਹੁਤੀ ਠੰਡ ਜੀ ਆ, ਠੀਕ ਠੀਕ ਆ।
ਹਾਂ, ਦੇਖੋ ਜੀ, ਮੇਰੀ ਭਾਬੀ ਦੇ ਹੋਇਆ ਪੋਤਾ ਤੇ ਅਸੀਂ ਹੁਣ ਹਸਪੀਟਲ ਦੇ ਵਿੱਚ ਆਏ ਹੋਏ ਆ ਮੁੰਡਾ ਦੇਖਣ, ਤੇ ਉਧਰ ਪਈ ਆ ਮੁੰਡੇ ਦੀ ਮੰਮੀ। ਰਿਸ਼ਤੇਦਾਰਾਂ ਨੂੰ ਜਦ ਪਤਾ ਲੱਗ ਜਾਣਾ ਜਦ ਵੀਡੀਓ ਛੱਡਣੀ ਹੈ ਕੱਲ ਨੂੰ ਵੀ ਉੱਥੇ ਪਹੁੰਚੇ ਹੋਏ ਆ।
ਹਾਂ, ਪਹੁੰਚੇ ਹੋਏ ਆ।
ਹਾਂ,
ਆਉਂਦੀ ਵੀ ਮੈਂ ਆਉਂਗੀ ਉਹ।
ਨਾ ਨਾ, ਮੈਂ ਆਉਂਗੀ। ਐਕਣ ਕਿਵੇਂ ਹੋ ਜਵੇ ਵੀ ਭੂਆ ਨਾ ਆਵੇ।
ਹਾਂ,
ਇੱਥੇ ਤਾਂ ਅਸੀਂ ਲੰਘਦੇ ਰਹਿੰਦੇ ਹਾਂ ਕੋਲ ਦੀ।
ਇਹ ਤਾਂ ਸੜਕ ਅਸੀਂ ਘਸਾਈ ਪਈ ਹੈ।
ਕਸਾਈ ਪਈ ਆ ਹਾਂ, ਤੁਹਾਨੂੰ ਵੀ।
ਹਾਂ, ਮੈਂ ਕਹਿੰਦੀ ਆ ਜੇ ਤੁਸੀਂ ਸਾਡੇ ਕੋਲ ਆ ਜਾਂਦੇ ਤਾਂ ਹੋਰ ਵੀ ਮੌਜਾਂ ਹੋ ਜਾਣੀ, ਤੇ ਜਿਹੜਾ ਕੋਲ ਹਸਪਤਾਲ ਦਾ
ਹੂੰ। ਹਾਂ, ਫਿਰ ਹੋਰ ਵੀ
ਤੁਸੀਂ ਉੱਥੇ ਆ ਜਾਂਦੇ ਕੋਲ ਨਾਲੇ
ਉੱਥੇ ਹੀ ਆ ਜਾਣਾ ਤਾਂ। ਹਾਂ
ਹਾਂ,
ਹੂੰ, ਨਾਲੇ ਆਪਣਾ ਬੇਬੀ ਆਪਣੇ ਇੱਥੇ ਕੋਲ ਹੀ ਰਹਿੰਦਾ, ਹੁਣ ਉੱਥੇ ਨਹੀਂ, ਏਡੀ ਦੂਰ ਔਖਾ ਹੋ ਜਾਂਦਾ।
ਹਾਂਜੀ, ਉੱਥੇ ਬੇਬੀ ਕੇਅਰ ਹੋਣੀ ਆ।
ਹਾਂ, ਸਭ ਕੁਝ ਆ ਉਹਨਾਂ ਕੋਲ,
ਹਾਂ ਹਾਂ, ਉੱਥੇ ਸਾਰੇ ਕਰਦੇ ਆ।
ਅੱਛਾ ਜੀ।
ਸਭ ਕੁਝ ਆ ਉਹਨਾਂ ਕੋਲ।
ਉਹ ਨਹੀਂ ਬੱਚਾ ਕਿਤੇ ਵੀ ਜਾਣ ਦਿੰਦੇ ਹੈਗੇ, ਸਾਰੀ ਦੇਖ ਰੇਖ ਆਪੇ ਕਰਦੇ ਆ।
ਹਾਂ, ਨਾਲੇ ਆਪਣੇ ਘਰ ਦਾ ਹਸਪਤਾਲ ਸੀ ਉੱਥੇ।
ਅਸੀਂ ਕਦੇ ਗਏ ਨਹੀਂ ਨਾ ਉੱਥੇ।
ਹਾਂ, ਨਹੀਂ ਨਹੀਂ, ਤੁਸੀਂ ਸਾਨੂੰ ਪੁੱਛ ਤਾਂ ਲੈਂਦੇ ਇੱਕ ਵਾਰੀ।
ਹਾਂ।
ਉੱਥੇ ਤਾਂ ਘਰ ਵਾਲਾ ਹੀ ਕੰਮ ਤਾਂ।
ਹੂੰ। ਜਦ ਮਰਜ਼ੀ ਆਪਾਂ ਕਹਿਣਾ ਉਹਨਾਂ ਕੋਲ ਛੱਡ ਜਾ ਕਰਨਾ, ਜਾਂ ਮਰਜ਼ੀ ਉੱਥੇ ਲੈ ਜਾ ਕਰ।
ਉਹ ਤਾਂ ਕਿੰਨੇ ਰਿਸ਼ਤੇਦਾਰਾਂ ਦੇ ਤਾਂ
ਹਾਂਜੀ,
ਹਾਂ
ਆਪਰੇਸ਼ਨ ਹੋਏ ਆ।
ਹਾਂ,
ਹੂੰ।
ਤੁਸੀਂ ਵੀ ਕਰਵਾਇਆ ਸੀ ਨਾ ਪਿੱਛੇ ਜਿਹੇ?
ਅਸੀਂ ਮਤਲਬ ਜੀ ਦਾ ਵੀ ਉੱਥੇ ਤੇ।
ਹਾਂ, ਮੈਂ ਵੀ ਉੱਥੇ ਹੀ ਕਰਾਇਆ ਤਾ। ਉੱਥੇ ਮੇਰੀ ਮਾਮੇ ਦੀ ਨੂੰਹ, ਮਾਮੀ ਤੇ ਮਾਮਾ ਜੀ ਆ ਹਿੰਮਤਵੀਰ, ਸਾਰੇ ਉੱਥੇ ਹੀ ਤੇ।
ਹੂੰ। ਹਾਂ, ਉੱਥੇ ਹੋਏ ਤੇ।
ਹਾਂ।
ਡਾਕਟਰ ਵਧੀਆ ਉਹ।
ਹੂੰ।
ਚਲੋ ਕੋਈ ਨਹੀਂ।
ਕਿੰਨੇ ਦਿਨ ਹੋ ਗਏ ਭਾਬੀ ਤੁਹਾਨੂੰ ਇੱਥੇ ਹਸਪੀਟਲ ਆਏ ਨੂੰ?
ਅੱਜ ਸਾਨੂੰ ਅੱਜ ਤਿੰਨ ਦਿਨ ਹੋ ਗਏ।
ਅੱਛਾ, ਫਿਰ ਛੁੱਟੀ ਕਦੋਂ ਮਿਲੂਗੀ?
ਕੱਲ੍ਹ ਨੂੰ ਮਿਲ ਜੂਗੀ।
ਚੱਲ ਵਧੀਆ ਏ।
ਹੂੰ, ਕੱਲ੍ਹ ਨੂੰ ਮਿਲ ਜੂਗੀ।
ਨਾ ਹਸਪੀਟਲ ਵਧੀਆ ਨਵਾਂ ਬਣਿਆ ਹੋਇਆ।
ਹਾਂ,
ਸਾਰੀਆਂ ਸਾਰੀਆਂ ਇੱਥੇ ਸਹੂਲਤਾਂ ਵੀ
ਸਫਾਈ ਬਹੁਤ,
ਕੇਅਰ ਵੀ ਬਹੁਤ ਹੈ।
ਨਾ।
ਹੂੰ, ਕੇਅਰ ਵੀ ਬਹੁਤ ਹੈ।
ਹਾਂ,
ਸਫਾਈ ਵੀ ਬਹੁਤ ਆ।
ਸਭ ਤੋਂ ਗੱਲ ਤਾਂ ਨਾ ਸਫਾਈ ਦੀ ਹੁੰਦੀ ਹੈ।
ਹਾਂ, ਸਹੂਲ ਹਾਂ, ਸਹੂਲਤਾਂ ਵੀ ਵਧੀਆ ਨੇ।
ਹਾਂ,
ਹਸਪਤਾਲ ਵੀ ਇਹ ਨਵਾਂ ਹੀ ਖੁੱਲਿਆ ਹੁਣੇ ਚਿਰ ਹੋਇਆ।
ਹਾਂਜੀ ਹਾਂ, ਪਹਿਲਾਂ ਐ ਵੀਰੇ ਇੱਥੇ ਦੀ ਸਮਰਾਲਾ ਰੋਡ ਤੇ।
ਹਾਂਜੀ ਹਾਂ।
ਹਾਂ, ਇੱਥੇ ਤਿੰਨ ਕੁ।
ਇਹ ਉੱਥੇ ਨਹੀਂ ਤਾਂ ਹੈਗਾ ਜਿੱਥੇ ਆਪਾਂ ਪੁਲੋਂ ਪੁਲੋਂ ਉਤਰਦੇ ਤੇ?
ਹਾਂ, ਉੱਧਰ ਤਾਂ ਪਹਿਲਾਂ।
ਹਾਂ, ਉੱਥੇ ਤਾਂ ਮੈਂ ਵੀ ਦੇਖਿਆ ਹੋਇਆ ਹੈ।
ਹੁਣ ਇੱਧਰ ਤਾਂ ਹੁਣੇ ਬਣਿਆ।
ਨਾ ਉਹ ਵੀ ਕਮਰਾ ਵੀ ਪੂਰਾ ਖੁੱਲਾ ਹੈ। ਲਿਆ ਮੈਂ ਟੂਰੇ ਕਰਾ ਦਿੰਨੀ ਆ ਕਮਰੇ ਦਾ, ਕਈ ਵਾਰ ਕਿਸੇ ਮੇਰੀ ਭੈਣ ਵੀਰ ਨੂੰ ਲੋੜ ਪੈ ਜਾਂਦੀ ਹੈ ਨਾ।
ਨਾ ਕਮਰਾ ਵਧੀਆ।
ਹਾਂ।
ਗਰਗ ਹਸਪਤਾਲ ਆ ਕਹਿੰਦੇ।
ਗਰਗ ਹਸਪੀਟਲ।
ਹੂੰ।
ਹੋਰ ਭਾਬੀ ਕੋਈ ਨਵੀਂ ਤਾਜੀ?
ਬਸ ਠੀਕ ਠਾਕ ਹੈ, ਤੂੰ ਸੁਣਾ ਮੁੰਡੇ ਦੀ ਭੂਆ?
ਹਾਂ ਹਾਂ, ਠੀਕ ਠਾਕ ਹੈ ਭਾਈ। ਮੁੰਡੇ ਦੀ ਭੂਆ ਦਾ ਖੁਸ਼ੀ ਹੋਈ, ਮੁੰਡੇ ਦੀ ਭੂਆ ਦਾ ਜਦੇ ਪਹੁੰਚ ਗਈ।
ਹੋਰ ਅਸੀਂ ਤਾਂ ਤਾਈ ਵੇਟ ਕਰਦੇ ਤੇ ਤੇਰੀ, ਅਸੀਂ ਕਿਹਾ ਜ਼ਰੂਰ ਪਹੁੰਚੂਗੀ ਭੂਆ ਦਾ।
ਹਾਂ, ਹੋਰ
ਮੈਂ ਦੁਪਹਿਰ ਦੀ ਪੁੱਛਦੀ ਆ, ਮੈਂ ਕਿਹਾ ਮੰਮੀ ਪੁੱਛ ਲਓ ਫੋਨ ਕਰਕੇ ਆਉਣਗੇ।
ਨਾ ਨਾ, ਫੋਨ ਕਰਨ ਦੀ ਲੋੜ ਹੀ ਨਹੀਂ ਤੀ ਹੈਗੀ, ਭੂਆ ਨੇ ਟਾਈਮ ਨਾਲੇ ਪਹੁੰਚ ਗਈ ਆ।
ਮੈਂ ਕਿਹਾ ਭੂਆ ਨੇ ਆਪੇ ਆ ਜਾਣਾ, ਪੁੱਛਣ ਦੀ ਲੋੜ ਨਹੀਂ।
ਹਾਂ, ਭੂਆ ਨੇ ਕਿਹੜੇ ਬੱਸ ਡਿੱਕਣੀ ਆ, ਭੂਆ ਦਾ ਭੂਆ ਦਾ ਪਿੰਡ ਤਾਂ ਕੋਲੇ ਆ।
ਇਹੋ ਜਿਹੀ ਭੂਆ ਹੋਣੀ ਚਾਹੀ, ਇਹੋ ਜਿਹੀ ਭੂਆ ਹੋਣੀ ਚਾਹੀਦੀ ਆ।
ਹਾਂ।
ਫਿਰ ਇਹ ਕਹਿੰਦੇ ਵੀ ਅਸੀਂ ਇਹਨੂੰ ਕਿਹਾ ਵੀ ਤੂੰ ਚੈੱਕਅਪ ਕਰਾਇਆ।
ਅੱਛਾ।
ਫਿਰ ਜਦ ਇਹ ਉਰੇ ਆਏ, ਫਿਰ ਧੜਕਣ ਘਟੀ ਵੀ ਤੀ। ਫਿਰ ਇਹਨਾਂ ਨੇ ਇੱਕ ਇੰਜੈਕਸ਼ਨ ਲਾਇਆ, ਫਿਰ ਐਮਰਜੈਂਸੀ ਅਲਟਰਾਸਾਊਂਡ ਕਰਾਉਣ ਭੇਜਤਾ।
ਅੱਛਾ। ਅੱਛਾ।
ਹਾਂ, ਫਿਰ ਉਹ ਤੋਂ ਬਾਅਦ ਜਦ ਅਲਟਰਾਸਾਊਂਡ ਕਰਾ ਕੇ ਆਏ, ਫਿਰ ਇਹ ਕਹਿੰਦੇ ਵੀ ਆਪਰੇਸ਼ਨ ਕਰਨਾ ਪਊਗਾ, ਵੀ ਜੇ ਤੁਸੀਂ ਕੱਢਣਾ ਟਾਈਮ ਤਾਂ ਬਹੁਤੀ ਹੱਦ ਆ ਵੀ ਸੱਤ ਅੱਠ ਘੰਟੇ ਨਿਕਲ ਸਕਦੇ ਆ।
ਹੂੰ। ਠੀਕ ਹੈ।
ਹਾਂ, ਫਿਰ ਅਸੀਂ ਕਿਹਾ ਵੀ ਰਿਸਕ ਕਾਹਨੂੰ ਲੈਣਾ ਹੈ ਨਾ, ਵੀ ਸੱਤ ਅੱਠ ਘੰਟੇ ਦਾ ਵੀ ਵੀ ਹੁਣੇ ਆਪਰੇਸ਼ਨ ਕਰਾ ਲੈਂਦੇ ਹਾਂ।
ਹੂੰ। ਠੀਕ ਹੈ।
ਕਹਿੰਦੇ ਵੇਟ ਠੀਕ।
ਹੈਲੋ ਕਰੋ ਉਧਰ, ਹੈਲੋ ਐਵਰੀਬਾਡੀ, ਉਧਰ ਕਰੋ।
ਹੂੰ। ਆ ਦੇ ਅੰਦਰ।
ਇਹ ਸਾਰੀ ਫੈਮਿਲੀ ਪਹੁੰਚੀ ਹੋਈ ਹੈ ਅੱਜ ਤਾਂ।
ਹਾਂ।
ਵਧੀਆ ਆ
ਜਾ ਕੇ ਆਏ ਤੇ ਉੱਥੇ ਹੁਣ ਹੈਂ।
ਆ ਗਿਆ ਤੁਹਾਡਾ ਕਾਕਾ?
ਨਹੀਂ ਜੀ, ਆਇਆ ਨਹੀਂ।
ਕਿੱਥੇ ਆ ਕਾਕਾ?
ਵਧਾਈਆਂ ਦੇ ਦੇ ਸਾਨੂੰ।
ਕੋਈ ਨਾ ਜੀ।
ਅਸੀਂ ਦੋ ਜਣੇ ਆ ਮੈਟ।
ਕੋਈ ਗੱਲ ਨਹੀਂ।
ਕੱਲ ਛੁੱਟੀ ਮਿਲੇ ਜਾਓ, ਸੱਚੇ ਪਾਤਸ਼ਾਹ ਠੀਕ ਹੋਵੇ
ਹਾਂਜੀ ਹਾਂ।
ਇੰਨਾ ਨਹੀਂ ਮੈਂ ਲਿਆ।
ਪਰਮਾਤਮਾ।
ਕੀ ਖਾਂਦੀ ਆ?
ਅੱਜ ਜਾਣੀ ਹੈ ਬੰਦ
ਚਾਕਲੇਟ।
ਤੈਨੂੰ ਚਾਕਲੇਟ ਵਧੀਆ ਲੱਗਦੀ ਆ?
ਹੈ। ਹਾਂ, ਤਾਂ ਚੇਪੀ ਲਾਤੀ ਉੱਪਰ।
ਥੋੜੀ।
ਚਲੋ ਠੀਕ ਆ ਕਮਲ ਫਿਰ ਹੈ। ਠੀਕ ਆ ਕੋਈ ਆਊਗਾ ਨਾ ਕਾਕਾ, ਫੇਰ ਆਵਾਂਗੇ ਦੇਖਣ, ਠੀਕ ਹੈ? ਹਾਂ, ਆਪਣਾ ਧਿਆਨ ਰੱਖੀ। ਹਾਂ, ਜ਼ਰੂਰ ਆਵਾਂਗੇ। ਚੰਗਾ ਭਾਬੀ, ਫਿਰ ਹੁਣ ਅਸੀਂ ਚੱਲਦੇ ਹਾਂ।
ਚੰਗਾ ਭਾਬੀ, ਫਿਰ ਦੱਸ ਦਿਓ ਫੋਨ ਤੇ ਹੈ, ਫਿਰ ਅਸੀਂ ਆਵਾਂਗੇ ਉਧਰ।
ਹਾਂਜੀ ਹਾਂ, ਹਾਂਜੀ।
ਸ਼ਾਇਦ ਕੱਲ ਨੂੰ ਹੀ ਆ ਜਾਵੇ ਨਾ
ਘਰੇ ਆਏ
ਠੀਕ।
ਕੱਲ।
ਲੋ ਜੀ, ਮੇਰੀ ਭਾਬੀ ਨੇ ਡੱਬਾ ਦਿੱਤਾ ਹੈ।
ਭੂਆ ਨੂੰ ਬਹੁਤ ਬਹੁਤ ਮੁਬਾਰਕਾਂ ਭਾਈ।
ਹੋਰ ਹੋਰ ਬਹੁਤ ਬਹੁਤ ਵਧਾਈ। ਚੰਗਾ ਪੰਮੀ ਆ।
ਠੀਕ ਹੈ, ਚੰਗਾ ਜੀ।
ਹਾਂ।
ਦੇਖੋ ਜੀ, ਇਹ ਹੈਗਾ ਮੇਰਾ ਭਤੀਜਾ।
ਆ ਫੋਨ।
ਚਲੋ ਜੀ, ਚਲੋ ਠੀਕ ਹੈ ਭਾਬੀ, ਹਾਂ ਚੱਲਦੇ ਆਂ।
ਚੰਗਾ ਚੰਗਾ ਚੰਗਾ।
ਜੇ ਕੋਈ ਹੋਰ ਚੀਜ਼ ਦੀ ਲੋੜ ਹੋਈ ਨਾ ਦੱਸ ਦਿਓ।
ਬਾਏ ਬਾਏ ਬਾਏ।
ਨਾ ਨਾ, ਕੋਈ ਨਾ, ਕੋਈ ਨਾ।
ਹਾਂ
ਉਹ ਤੇ ਪਈਆਂ ਅਲਮਾਰੀ।
ਦੱਸ ਦਿਓ ਬਸ ਮੰਮੀ, ਕਿਸੇ ਵੀ ਚੀਜ਼ ਦੀ ਲੋੜ ਹੋਵੇ ਦੱਸ ਦਿਓ।
ਕੋਈ ਨਾ ਦੱਸ ਦਿਓ ਜੇ ਕੋਈ ਹੋਰ ਚੀਜ਼ ਦੀ ਲੋੜ ਹੋਈ।
ਹਾਂ।
ਆਹ ਅਲਾਰਮ ਹੁੰਦਾ ਜੇ ਐਮਰਜੈਂਸੀ, ਆਹ ਦਰਵਾਜ਼ਿਆਂ ਦਾ ਹੁੰਦਾ, ਆਹ ਬੰਦ ਕਰਨ ਦਾ, ਆਹ ਖੋਲ੍ਹਣ ਦਾ ਬਾਹਰ।
ਆਹ ਸ਼ੀਸ਼ੇ ਵਾਲਾ ਕੰਮ ਵਧੀਆ ਏ।
ਹੂੰ।
ਉਹ ਜਿਹੜਾ ਦੂਆ ਦਰਵਾਜ਼ਾ ਲੱਗਿਆ ਹੁੰਦਾ ਨਾ, ਉਹਦਾ ਔਖਾ ਹੈ ਥੋੜਾ ਜਿਹਾ।
ਇਹ ਹੁਣ ਜੇ ਲਾਈਟ ਲੂਟ ਭੱਜ ਜਵੇ, ਸ਼ੀਸ਼ਾ ਭੰਨ ਕੇ ਅਗਲਾ ਸਾਹ ਤਾਂ ਲੈ ਲੂਗਾ, ਗਿਆ ਸਾਰਾ ਕੁਝ ਬੰਦ ਹੋ ਗਿਆ। ਇੱਕ ਵੈਸੇ ਤਾਂ ਕੈਮਰਾ ਵੀ ਲੱਗਿਆ ਪਿਆ ਤੁਹਾਨੂੰ।
ਚਲੋ ਜੀ, ਹੁਣ ਅਸੀਂ ਨਾ ਹਸਪੀਟਲ ਤੋਂ ਵਾਪਸ ਆ ਗਏ ਆ ਤੇ ਟਾਈਮ ਹੋ ਗਿਆ ਏ, ਅੱਠ ਵੱਜ ਗਏ ਨੇ।
आ गया।
ਹੋਰ ਮੈਂ ਹੁਣੀ ਆਈ ਹਾਂ ਹਲੇ।
बच्चा कैसा?
ਬੱਚਾ ਵੀ ਠੀਕ ਆ, ਮਾਂ ਵੀ ਠੀਕ ਆ, ਦੋਨੇ ਮਾਂ ਬੱਚੇ ਠੀਕ ਹੈ।
बताइए। हम्म।
ਭਾਬੀ ਨਾਲ ਬਹੁਤ ਸਾਰੀਆਂ ਗੱਲਾਂ ਕਰਕੇ ਆਈ ਆ ਫੇਰ। ਚਲ ਹੁਣੀ ਆਏ ਆ ਅਸੀਂ ਹਲੇ। ਭਾਬੀ ਨੇ ਮਠਿਆਈ ਦਾ ਡੱਬਾ ਦਿੱਤਾ ਹੈ। ਚੱਲ ਆਪਾਂ ਤੇਰਾ ਮੂੰਹ ਮਿੱਠਾ ਕਰਾਉਨੇ ਅੰਦਰ ਜਾ ਕੇ। ਚਲ
Thank you.
Thank you ਖਾ ਨਾ, thank you ਮਠਿਆਈ ਖਾ, ਠੀਕ ਆ।
ठीक है।
ਮੈਂ ਭਾਬੀ ਗੱਲ ਸੁਣੀ, ਉਰੇ ਆਈ। ਮੈਂ ਭਾਬੀ ਨੂੰ ਕਿਹਾ, ਮੈਂ ਕਿਹਾ ਵੀ ਭਾਬੀ ਰੇਖਾ ਕਹਿੰਦੀ ਤੀ ਵੀ ਮੈਂ ਵੀ ਹਸਪੀਟਲ ਜਾਣਾ ਹੈ। ਭਾਬੀ ਕਹਿੰਦੀ ਤੂੰ ਉਹਨੂੰ ਲੈ ਕੇ ਆਉਣਾ ਤਾਂ ਹੈ। ਮੈਂ ਕਿਹਾ ਵੀ ਉਹਨੇ ਖਾਣਾ ਬਣਾਉਣਾ ਤਾਂ ਉਹਦੇ ਕਰਕੇ ਨਾ ਫਿਰ ਉਹਦਾ ਕੰਮ ਬਸ ਲੇਟ ਹੋ ਗਿਆ। ਭਾਬੀ ਨੇ ਬੋਲ ਦਿਆ ਤਾਂ, ਕਹਿੰਦੀ ਉਸਕੋ ਜ਼ਰੂਰ ਲੈ ਕੇ ਆਉਣਾ ਤਾਂ ਹਸਪੀਟਲ ਮੈਂ ਦੇਖ ਕੇ ਜਾਂਦੀ।
दिन में होने से चला जाना था, रात में फिर औखा हो जाना।
ਹਾਂ, ਰਾਤ ਨੂੰ ਔਖਾ ਹੈ ਨਾ, ਫਿਰ ਕੰਮ ਵੀ ਜ਼ਿਆਦਾ ਹੋ ਜਾਂਦਾ ਹੈ। ਚਲੋ ਜੀ, ਹੁਣ ਆਪਾਂ ਹਸਪੀਟਲ ਤੇ ਆਏ ਆ ਤੇ ਹੁਣ ਖੋਲਦੇ ਆ ਕੱਪੜੇ ਤੇ ਆਪਾਂ ਹੁਣ ਰੋਟੀ ਪਾਣੀ ਖਾਂਦੇ ਆ। ਮੈਂ ਤਾਂ ਹੁਣ ਬਾਅਦ ਚੋਂ ਖਾਊਂਗੀ ਫੇਰ ਨਾ। ਉਹ ਤੇ ਹਸਪੀਟਲ ਦੇ ਵਿੱਚ ਵੀ ਬਰਫੀ ਖਿਲਾਈ ਦੀ ਭਾਬੀ ਨੇ, ਫੇਰ ਮੈਂ ਹੁਣ ਨਾ ਰੋਟੀ ਖਾ ਕੇ ਨਾ ਫੇਰ ਬਾਅਦ ਚੋਂ ਖਾਊਂਗੀ ਫਿੱਕੇ। ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗਦੀ ਹੈ ਨਾ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਇਦਾਂ ਹੀ ਆਪਾਂ ਸੋਹਣੀਆਂ ਸੋਹਣੀਆਂ ਵੀਡੀਓ ਪਾਉਂਦੇ ਰਵਾਂਗੇ। ਚਲੋ ਜੀ, ਤੁਸੀਂ ਵੀ ਕਰੋ ਮੂੰਹ ਮਿੱਠਾ।